ਇਹ ਜਿਹੜਾ ਸੂਆ ਧਨੌਲੇ ਤੋਂ ਹੁੰਦਾ ਹੋਇਆ ਭੈਣੀ ਜੱਸਾ ਤੇ ਉਸ ਤੋਂ ਅੱਗੇ ਕਾਫੀ ਪਿੰਡ ਪੈ ਜਾਂਦੇ ਨੇ ਸੂਏ ਨੂੰ, ਜਿਨ੍ਹਾਂ ਦਾ ਪਾਣੀ ਇਹ ਜਿਹੜਾ ਸ਼ਹੀਦ ਸੀ ਸ਼ੁਭ ਕਰਨ ਉਹਦੇ ਖੇਤਾਂ ਤੱਕ ਵੀ ਇਹ ਸੂਏ ਦਾ ਪਾਣੀ ਜਾਂਦਾ। ਤੇ ਇਸ ਦੇ ਵਿੱਚ ਟਰਾਈਡੈਂਟ ਫੈਕਟਰੀ ਨੇ ਬਹੁਤ ਵੱਡੇ ਵੱਡੇ ਪਾਈਪਲਾਈਨ ਪਾ ਕੇ ਫੋਗ ਲੈਣਾ ਤੇ ਇਹ ਚੋਂ ਪਾਣੀ ਕਹਿੰਦੇ ਵੀ ਅਸੀਂ ਆਪਣੀ ਫੈਕਟਰੀ ਵਾਸਤੇ ਲੈ ਕੇ ਜਾਣਾ। ਉਹਨਾਂ ਨੇ ਮਨਜ਼ੂਰੀ ਵੀ ਸ਼ਾਇਦ ਲੈਤੀ ਹੈ ਇਹਦੀ। ਕਿਸਾਨ ਕਹਿੰਦੇ ਵੀ ਇਹ ਪਾਣੀ ਜਿਹੜਾ ਹੁੰਦਾ ਸੂਏ ਦਾ ਪਾਣੀ ਹੈ ਵੀ ਇਹ ਖੇਤਾਂ ਨੂੰ ਲੱਗਣਾ ਚਾਹੀਦਾ, ਇਹ ਫੈਕਟਰੀਆਂ ਵਾਸਤੇ ਨਹੀਂ ਹੁੰਦਾ। ਇਸ ਲਈ ਕਿਸਾਨ ਅੜੇ ਖੜੇ ਨੇ ਵੀ ਅਸੀਂ ਫੈਕਟਰੀ ਨੂੰ ਪਾਣੀ ਨਹੀਂ ਜਾਣ ਦੇਣਾ। ਇਹ ਕਿਸਾਨਾਂ ਦੀ ਇਹ ਮੰਗ ਹੈ ਵੀ ਫੈਕਟਰੀ ਨੂੰ ਪਾਣੀ ਨਾ ਦਿੱਤਾ ਜਾਵੇ, ਕਿਉਂਕਿ ਪਾਣੀ ਦਾ ਪੱਧਰ ਪਹਿਲਾਂ ਹੀ ਬਹੁਤ ਨੀਚੇ ਜਾ ਚੁੱਕਿਆ, ਵੀ ਇਹ ਪਾਣੀ ਖੇਤਾਂ ਵਾਸਤੇ ਹੀ ਮਿਲੇ। ਤੇ ਅੱਗੇ ਤੁਹਾਨੂੰ ਕਿਸਾਨਾਂ ਨਾਲ ਗੱਲਬਾਤ ਕਰਕੇ ਸਾਰਾ ਮਾਮਲਾ ਸਮਝਾਉਣੇ।
ਜੀ ਜਿਹੜਾ ਇਹ ਆਪਣਾ ਧਰਨਾ ਲੱਗਿਆ ਹੋਇਆ ਕਿਸ ਬੇਸ ਤੇ ਲੱਗਿਆ ਹੋਇਆ ਤੇ ਅੱਜ ਦੀ ਜਿਹੜੀ ਕੀ ਅਪਡੇਟ ਹੋਈ ਹੈਗੀ ਜਿਹੜੀ?
ਅੱਜ ਦੀ ਅਪਡੇਟ ਇਹੀ ਹੈ ਜੀ, ਅੱਜ ਫੇਰ ਆਈ ਸੀ ਪੋਪ ਲੈਣਾ।
ਓਕੇ।
ਇਹ ਪੱਟਣਾ ਮਤਲਬ ਜਥੇਬੰਦੀ ਨੇ ਫੇਰ ਬੰਦ ਕਰਤਾ ਵੀ ਜਿੰਨਾ ਚਿਰ ਸਾਡੀ ਕੋਈ ਉਹਨਾਂ ਨਾਲ ਤੈਅ ਨਹੀਂ ਬਣਦੀ ਵੀ ਤੁਸੀਂ ਇਹ ਚਲਾਉਣੀ ਨਹੀਂ।
ਹੂੰ ਓਕੇ।
ਉਹ ਲੈ ਬੰਦ ਕਰਕੇ ਬਾਗੇ ਆਏ ਨਹੀਂਗੇ।
ਹੂੰ
ਕਾਰਨ ਕੀ ਹੈ ਜੀ, ਇਹ ਜਿਹੜਾ ਧਨੌਲਾ ਰਜਵਾਹਾ ਹੈ, ਇਹ ਮੂਹਰੇ ਜਿਹੜੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਨੇ ਉਹ ਤਾਂ ਹੈਗੇ ਹੀ ਹੈ ਨੇ, ਇਦੋਂ ਅੱਗੇ ਬਠਿੰਡਾ ਜ਼ਿਲ੍ਹੇ ਦੇ ਹੈਗੇ ਨੇ ਪੰਦਰਾਂ ਸੋਲਾਂ ਪਿੰਡ।
ਓਕੇ।
ਇਹ ਜਿਹੜਾ ਰਜਵਾਹਾ ਇਹਦੇ ਵਿੱਚੋਂ ਜਿਹੜੀ ਇਹ ਟਰਾਈਡੈਂਟ ਹੈ, ਇਹ ਕੋਈ ਹੱਕਦਾਰ ਨਹੀਂ ਪਾਣੀ ਦਾ।
ਓਕੇ।
ਇਹ ਪਾਣੀ ਸਰਕਾਰ ਨੇ ਜੀ ਕਿਸਾਨਾਂ ਨੂੰ ਦਿੱਤਾ ਹੈ। ਕਿਸਾਨਾਂ ਦਾ ਪਾਣੀ ਟਰਾਈਡੈਂਟ ਇੱਥੋਂ ਇੱਥੋਂ ਰਜਵਾਹੇ ਦੇ ਵਿੱਚੋਂ ਤੀਹ ਇੰਚ ਪਾਈਪ ਨੇ ਜਿਹੜੇ ਚੌੜੇ ਪਾ ਕੇ ਲਿਜਾ ਰਿਹਾ ਹੈਗਾ।
ਓਕੇ।
ਕਿਉਂ ਜਿਹੜਾ ਸਾਡਾ ਬੋਰਾਂ ਦਾ ਪਾਣੀ ਹੈ ਜੀ, ਇਹ ਡੇਢ ਸੌ ਫੁੱਟ ਪਹਿਲਾਂ ਹੀ ਥੱਲੇ ਜਾ ਰਿਹਾ ਹੈਗਾ।
ਹੂੰ
ਬਾਕੀ ਸਰਕਾਰ ਦਾ ਵੀ ਕਹਿਣਾ ਹੈ ਵੀ ਅਸੀਂ ਟੇਲਾਂ ਤੇ ਪਾਣੀ ਪਹੁੰਚਾ ਰਹੇ ਹਾਂ।
ਓਕੇ।
ਦੇਖੋ ਜੀ, ਇਦੂ ਤੂੰ ਐਂ ਲਾ ਲੈ ਵੀ ਸੱਠ ਕਿਲੋਮੀਟਰ ਅੱਗੇ ਪਾਣੀ ਜਾ ਰਿਹਾ ਹੈ।
ਓਕੇ।
ਜਦੋਂ ਇਹ ਪੋਪ ਲੈਣ ਇੱਥੋਂ ਪਾਣੀ ਦੀ ਪੈ ਗਈ ਟਰਾਈਡੈਂਟ ਨੂੰ, ਸੱਠ ਕਿਲੋਮੀਟਰ ਪਾਣੀ ਵਗ ਜੂ ਜੀ, ਨਾਲਾਂ ਦੇ ਵਿੱਚ ਪਊਗਾ।
ਹੂੰ
ਉਦੋਂ ਪਹਿਲਾਂ ਇਹਨਾਂ ਨੇ ਉਹੀ ਮਿੱਠੀਆਂ ਗੋਲੀਆਂ ਦੇ ਕੇ ਉਹ ਸਾਡੀ ਕੱਸੀ ਜਾਂਦੀ ਹੈ।
ਓਕੇ।
ਮੂਹਰਲਿਆਂ ਨੂੰ ਕਹਿੰਦੇ ਵੀ ਚੌਵੀ ਘੰਟੇ ਪਾਣੀ ਆਇਆ ਕਰੂ, ਚੌਵੀ ਘੰਟੇ ਤੁਹਾਡੇ ਖੇਤਾਂ ਦੇ ਵਿੱਚ ਨਾਲਾਂ 'ਚ ਪਾਣੀ ਪਿਆ ਕਰੂ।
ਓਕੇ।
ਉਹ ਟਰਾਈਡੈਂਟ ਤੋਂ ਗਾਹਾਂ ਇਹ ਪਤਾ ਕੀ ਕਰਦੀ, ਜਦੋਂ ਝੋਨਾ ਵੱਢਣ ਵਾਲਾ ਹੁੰਦਾ ਸੀ ਉਦੋਂ ਪਾਣੀ ਛੱਡ ਦਿੰਦੇ ਸੀ, ਕਿਉਂ ਉਦੋਂ ਜ਼ਿਮੀਂਦਾਰ ਨੂੰ ਲੋੜ ਨਹੀਂ ਹੁੰਦੀ।
ਹੂੰ
ਉਧਰ ਜਦੋਂ ਕਣਕ ਵੱਢਣ ਹੁੰਦੀ ਸੀ ਚੇਤ ਫੱਗਣ 'ਚ, ਉਦੋਂ ਛੱਡ ਦਿੰਦੇ ਸੀਗੇ।
ਅੱਛਾ। ਹੂੰ
ਉਹ ਅੱਕੇ ਹੋਇਆਂ ਤੋਂ ਲਿਖ ਕੇ ਲੈ ਲਿਆ ਵੀ ਸਾਨੂੰ ਪਾਣੀ ਦੀ ਲੋੜ ਨਹੀਂ। ਉਹੀ ਸਾਡੀ ਬੁਰੀ ਹਾਲਤ ਇੱਥੇ ਹੋਣੀ ਹੈ। ਸਾਡੀ ਮੂਹਰ ਆਉਣ ਵਾਲੀ ਪੀੜ੍ਹੀ ਨੂੰ ਪਾਣੀ ਫਸਲਾਂ ਦਾ ਕੀ, ਅਸੀਂ ਪੀਣ ਵੀ ਨਹੀਂ ਵੀ ਤਰਸਾਂਗੇ। ਐਡੀ ਸਾਡੀ ਮਾੜੀ ਹਾਲਤ ਕਿਸਾਨੀ ਦੀ ਹੋਈ ਪਈ ਹੈ।
ਓਕੇ।
ਇੱਕ ਤਾਂ ਕਿਸਾਨ ਅੱਗੇ ਖੁਦਕੁਸ਼ੀਆਂ ਕਰੀ ਜਾਂਦੇ ਨੇ, ਦਿੱਲੀ ਬੈਠੇ ਰਹੇ ਨੇ ਤੇਰਾਂ ਮਹੀਨੇ, ਤੇ ਹੁਣ ਫੇਰ ਬਾਰਡਰਾਂ ਤੇ ਬੈਠੇ ਆ, ਇਹ ਉਧਰੋਂ ਸਰਕਾਰ ਸਾਨੂੰ ਤੰਗ ਕਰੀ ਜਾਂਦੀ ਹੈ।
ਅੱਗੇ ਕਿਹੜੇ ਕਿਹੜੇ ਪਿੰਡਾਂ ਨੂੰ ਜਾਂਦਾ ਪਾਣੀ ਇਹ ਜੀ?
ਇਹ ਪਿੰਡ ਜੀ ਗਿਣ ਵੀ ਨਹੀਂ ਸਕਦੇ। ਇੱਥੋਂ ਸਾਡੇ ਨਾਲ ਹੀ ਪਿੰਡ ਕਾਹਨੇ ਕੇ, ਧੌਲਾ, ਬੱਲੋ, ਬਦਿਆਲਾ, ਪਿੱਥੋਂ ਤੇ ਆਪਣਾ ਛੋਟੇ ਰੂੜੇ ਕੇ, ਵੱਡੇ ਰੂੜੇ ਕੇ, ਤੇ ਉਸ ਤੋਂ ਬਾਅਦ ਮੰਡੀ ਕਲਾਂ ਤੇ ਜਿਉਂਦ ਜਿਉਂਦ ਜੈਦ ਤੇ ਬਠਿੰਡੇ ਦੇ ਜਮਾਂ ਨਾਲ ਜਾ ਰਹਿੰਦੀ ਹੈ ਜੀ ਇਹ ਰਜਵਾਹਾ।
ਜਿਉਂਦਾ ਜਾਂ।
ਓਕੇ, ਜਾਣੀ ਕਿ ਵੀ ਅੱਗੇ ਕਾਫੀ ਪਿੰਡਾਂ ਨੂੰ ਜਾਂਦਾ ਪਾਣੀ ਦਾ।
ਬਹੁਤ ਜ਼ਿਆਦਾ, ਚੌਦਾਂ ਪੰਦਰਾਂ ਪਿੰਡ ਨੇ।
ਠੀਕ ਹੈ, ਤੇ ਹੁਣ ਕਾਹ ਦਿਨ ਹੋ ਗਏ ਆਪਾਂ ਨੂੰ ਇੱਥੇ ਬੈਠੇ ਨੂੰ?
ਇਹ ਅਸੀਂ ਪੱਚੀ ਤਰੀਕ ਦੇ ਬੈਠੇ ਹੋਏ ਆ ਜੀ।
ਕੋਈ ਜਾਂ ਪ੍ਰਸ਼ਾਸਨ ਦਾ ਜਾਂ ਕੋਈ ਫੈਕਟਰੀ ਵਾਲਿਆਂ ਦਾ ਕੋਈ ਆਇਆ?
ਪ੍ਰਸ਼ਾਸਨ ਦਾ ਸਾਡੇ ਕੋਲੇ ਰਾਤ ਨੂੰ ਜ਼ਰੂਰ ਸੀਏ ਵੀ ਇੰਸਪੈਕਟਰ ਆਇਆ ਸੀਗਾ ਜੀ।
ਅੱਛਾ।
ਉਹਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਤੁਹਾਡਾ ਧਰਨਾ ਧਰਨਾ ਹੀ ਹੈ, ਤੁਸੀਂ ਇੱਥੇ ਬੈਠੇ ਰਹੋ, ਵੀ ਤੁਸੀਂ ਵਾਧਾ ਨਹੀਂ ਕਰਨਾ, ਜੇ ਉਹ ਵਾਧਾ ਕਰਨਗੇ ਅਸੀਂ ਉਹਨਾਂ ਨੂੰ ਆਪੇ ਰੋਕਾਂਗੇ।
ਓਕੇ।
ਅਸੀਂ ਆਪਦਾ ਅਮਨ ਚੈਨ ਅਮਨ ਸ਼ਾਂਤੀ ਨਾਲ ਸਾਡਾ ਧਰਨਾ ਹੈ, ਅਸੀਂ ਕੋਈ ਲੜਾਈ ਝਗੜਾ ਨਹੀਂ ਕਰਨਾ, ਕੋਈ ਪ੍ਰਸ਼ਾਸਨ ਆਵੇ ਉਹਨਾਂ ਨਾਲ ਨਹੀਂ ਲੜਨਾ, ਕੋਈ ਜਿਹੜਾ ਕੋਈ ਜੀਬੀਸੀ ਲੱਗੂ ਉਹਦੇ ਨਾਲ ਨਹੀਂ ਲੜਨਾ। ਇਹ ਤਾਂ ਭਾਈ ਬੰਦੇ ਨੇ ਉਹਨੂੰ ਕਹਿਣਾ ਵੀ ਭਾਈ ਸਾਡੀ ਤੈਅ ਨਹੀਂ ਬਣੀ ਹਜੇ, ਸਾਡਾ ਕੋਈ ਸਮਝੌਤਾ ਨਹੀਂ ਹੋਇਆ, ਜਦੋਂ ਕੋਈ ਸਮਝੌਤਾ ਹੋਊ, ਪਰ ਸਮਝੌਤਾ ਕੀ ਕਰਨਾ, ਅਸੀਂ ਪਾਣੀ ਦੇ ਨਹੀਂ ਰਹੇ ਜੀ, ਸਾਡਾ ਸਰਦਾ ਨਹੀਂ ਜ਼ਿਮੀਂਦਾਰਾਂ ਦਾ।
ਜਿੱਦਾਂ ਕਿ ਅੱਜ ਹੁਣ ਸਵੇਰੇ ਜਿਹੜੀ ਜੇਸੀਬੀ ਚੱਲਦੀ ਰੋਕੀ ਸੀਗੀ, ਉਦੋਂ ਬਾਅਦ ਕੋਈ ਇਹਨਾਂ ਦਾ ਟਰਾਈਡੈਂਟ ਵਾਲਿਆਂ ਦਾ ਆਇਆ ਕੋਈ ਅਧਿਕਾਰੀ?
ਹਾਂਜੀ। ਨਹੀਂ, ਸਾਡੇ ਕੋਲੇ ਕੋਈ ਨਹੀਂ ਆਇਆ ਜੀ, ਨਾ ਪ੍ਰਸ਼ਾਸਨ ਦਾ ਬੰਦਾ ਆਇਆ ਨਾ ਟਰਾਈਡੈਂਟ ਵਾਲਾ ਆਇਆ।
ਓਕੇ, ਜਾਣੀ ਕਿ ਉਹਨਾਂ ਕੰਨੀ ਕੋਈ ਵੀ ਨਹੀਂ ਪਹੁੰਚਿਆ ਹਾਲੇ ਤੱਕ ਤੁਹਾਡੇ।
ਨਹੀਂ, ਸਾਡੇ ਕੋਲੇ ਕੋਈ ਸੱਦਾ ਪੱਤਰ ਨਹੀਂ ਆਇਆ ਜੀ।
ਤੇ ਹੁਣ ਆਪਣਾ ਕੀ ਹੈ ਗਾਹਾਂ ਦਾ ਮੋਟਿਵ ਕੀ ਹੈ, ਹੁਣ ਅੱਗੇ ਕਰਨਾ ਕੀ ਆਪਾਂ?
ਅੱਗੇ ਦਾ ਜੀ ਅਸੀਂ ਇਹਨੂੰ ਬੰਦ ਕਰਨਾ ਹੀ ਚਾਹੁੰਦੇ ਹਾਂ ਵੀ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਵੇਂ ਤੁਹਾਡੀ ਤੁਸੀਂ ਕਹਿੰਦੇ ਹੋ ਵੀ ਅਸੀਂ ਟੇਲਾਂ ਤੇ ਪਾਣੀ ਪਹੁੰਚਾਉਣਾ, ਜੇ ਟੇਲਾਂ ਤੇ ਪਹੁੰਚਾਉਣਾ ਇਹਨੂੰ ਬੰਦ ਕਰ ਦਿਓ ਜੀ। ਇਹ ਜਿਹੜਾ ਪਾਣੀ ਆਪਣਾ ਨਹਿਰੀ ਪਾਣੀ ਹੈ, ਇਹ ਟਰਾਈਡੈਂਟਾਂ ਖਾਤਰ ਨਹੀਂ ਹੈਗਾ, ਇਹ ਆਪਣੀ ਕਿਸਾਨੀ ਬਚਾਉਣ ਖਾਤਰ ਹੈਗਾ।
ਓਕੇ। ਹਾਂਜੀ ਬਈ, ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਬਾਈ ਸਤਨਾਮ ਸਿੰਘ ਆ, ਪਿੰਡ ਭੈਣੀ ਜੱਸਾ ਹੈਗਾ। ਆਪਾਂ ਸਿੱਧੂਪੁਰ ਪਾਰਟੀ ਨਾਲ ਬਿਲੋਂਗ ਕਰ ਦਿਆਂਗੇ। ਤੇ ਆਪਾਂ ਤਾਂ ਵੀਰੇ ਇਹੀ ਕਹਿਣਾ ਵੀ ਮੰਨ ਕੇ ਚੱਲੋ ਵੀ ਜਿਵੇਂ ਕਿਸਾਨਾਂ ਨਾਲ ਜਮਾਂ ਜ਼ਬਰਦਸਤੀ ਹੋ ਰਹੀ ਹੈ, ਜਮਾਂ ਧੱਕਾ ਹੋ ਰਿਹਾ ਹੈਗਾ। ਜਿਹੜਾ ਆਪਣਾ ਇਹ ਧਨੌਲਾ ਰਜਵਾਹਾ ਸੂਆ ਆਉਂਦਾਗਾ, ਇਹ ਮੰਨ ਕੇ ਚੱਲ ਵੀ ਗਾਹਾਂ ਕਈ ਪਿੰਡਾਂ ਨੂੰ ਉਹਦਾ ਪਾਣੀ ਲੱਗਿਆ ਹੋਇਆਗਾ।
ਓਕੇ। ਹੂੰ।
ਜੇ ਇਹ ਟਰਾਈਡੈਂਟ ਬਈ ਜਿਹੜੇ ਹਿਸਾਬ ਤੇ ਮੰਨ ਕੇ ਚੱਲ ਤੀਹ ਇੰਚੀ ਪਾਈਪ ਨੇ ਚੌੜੇ, ਜੇ ਮੰਨ ਕੇ ਚੱਲ ਵੀ ਲਾਈਨ ਪਾਸ ਚੱਲਦੀ ਆ ਇਹ, ਤਾਂ ਮੰਨ ਕੇ ਚੱਲੋ ਵੀ ਨਾ ਤਾਂ ਪਾਣੀ ਪਿੱਛੇ ਪਵੇ ਬਈ, ਨਾ ਗਾਹਾਂ ਜਾਵੇ ਪਾਣੀ, ਇੱਕ ਬੂੰਦ ਵੀ ਨਹੀਂ ਗਾਹਾਂ ਜਾਣੀ ਹੈਗੀ।
ਹੂੰ। ਓਕੇ।
ਪਹਿਲਾਂ ਵੀ ਗੱਲ ਕਰਕੇ ਹਟਨੇ ਵੀ ਬੋਰਾਂ ਦਾ ਪਾਣੀ ਦੇਖੋ ਦਿਨੋਂ ਦਿਨ ਪੱਧਰ ਨੀਚੇ ਡਾਊਨ ਤੋਂ ਡਾਊਨ ਤੁਰਿਆ ਜਾਂਦਾ ਹੈਗਾ ਹਨਾ।
ਹੂੰ।
ਬਾਹਲਾ ਟਾਈਮ ਆਪਣਾ ਮੋਟਰਾਂ ਨਾਲ ਗੁਜ਼ਾਰਾ ਨਹੀਂ ਹੋਣਾ ਬਾਈ। ਚਾਰ ਮਣ ਦਾਣੇ ਉਸੇ ਕਿਸਾਨ ਦੇ ਖੇਤ 'ਚ ਹੋਣਗੇ ਜਿਹਦੇ ਮੰਨ ਕੇ ਚੱਲ ਵੀ ਆਪਣਾ ਨਹਿਰੀ ਪਾਣੀ ਪੈਂਦਾ ਹੈਗਾ। ਸਾਡੇ ਤਾਂ ਬਈ ਇਹੀ ਮੰਗ ਕਰਦੇ ਆ ਵੀ ਮੰਨ ਕੇ ਚੱਲ ਵੀ ਇਹ ਲਾਈਨ ਬੰਦ ਕੀਤੀ ਜਾਵੇ।
ਓਕੇ।
ਇੱਕ ਮੈਸੇਜ ਹੋਰ ਆ ਵੀਰੇ, ਜਿਹੜਾ ਆਪਣਾ ਬਾਈ ਆਪਣਾ ਸ਼ੁਭ ਕਰਨ ਸ਼ਹੀਦ ਹੋਇਆ ਸੀ ਮੁੰਡਾ ਖਨੌਰੀ ਬਾਰਡਰ ਤੇ, ਉਹਦੇ ਖੇਤ ਨੂੰ ਵੀ ਬਾਈ ਇਸੇ ਸੂਏ ਦਾ ਪਾਣੀ ਲੱਗਦਾ ਗਾ।
ਹੂੰ। ਓਕੇ।
ਹਾਂ ਬੱਲੋ ਬੱਲੋ ਆ, ਹਾਂ ਬੱਲੋ ਪਿੰਡ ਆ ਵੀਰੇ ਉਹ ਮੁੰਡੇ ਦਾ। ਤੇ
ਓਕੇ, ਵੀ ਜਾਣੀ ਕਿ ਵੀ ਇੱਥੋਂ ਇਹ ਸੂਆ ਵੱਲੋਂ ਵਿੱਚ ਵੀ ਜਾਂਦਾ ਹੋਊਗਾ।
ਹਾਂ ਤੁਸੀਂ ਐ ਮੰਨ ਕੇ ਚੱਲੋ ਵੀ ਆਪਣੇ ਉਹ ਮੁੰਡੇ ਦੀ ਐਡੀ ਵੱਡੀ ਕੁਰਬਾਨੀ ਆ ਬਾਈ, ਉਹਦੀ ਕੁਰਬਾਨੀ ਦਾ ਵੀ ਮੰਨ ਕੇ ਚੱਲੋ ਵੀ ਆਪਾਂ ਨੂੰ ਉਹਦਾ ਮੁੱਲ ਪੈਣਾ ਚਾਹੀਦਾ, ਉਹਦਾ ਪਾਣੀ ਨਹੀਂ ਬੰਦ ਹੋਣਾ ਚਾਹੀਦਾ, ਕਿਸੇ ਦਾ ਵੀ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਆਪਣੇ ਸਾਰੇ ਕਿਸਾਨਾਂ ਦਾ ਮੰਨ ਕੇ ਚੱਲੋ ਵੀ ਇਸੇ ਪਾਣੀ ਨਾਲ ਹੀ ਆਪਣੀ ਜ਼ਮੀਨਾਂ ਉਪਜਾਊ ਹੋਣਗੀਆਂ ਬਾਈ, ਮੋਟਰਾਂ ਨਾਲ ਆਪਾਂ ਕਿੰਨਾ ਕੁ ਟਾਈਮ ਗੁਜ਼ਾਰਾ ਕਰ ਲਾਂਗੇ।
ਓਕੇ।
ਹਾਂ ਵੀਰੇ, ਸਾਡੀ ਇਹੀ ਮੰਗ ਆ ਵੀ ਇਹ ਲਾਈਨ ਬੰਦ ਹੋਣੀ ਚਾਹੀਦੀ ਹੈ ਇੱਥੋਂ, ਤੇ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦੇ ਹਾਂ।
ਸਰਕਾਰ ਜਾਂ ਪ੍ਰਸ਼ਾਸਨ ਦਾ ਬੰਦਾ ਤੁਹਾਡੇ ਹੁੰਦੇ ਕੋਈ ਆਇਆ ਇੱਥੇ?
ਸਾਡੇ ਕੋਲੇ ਵੀਰੇ ਇੱਕ ਇਕੱਲਾ ਸੀਆਈਡੀ ਅਫਸਰ ਆਇਆ ਸੀਗਾ, ਹੋਰ ਸਾਡੇ ਕੋਲੇ ਕੋਈ ਨਹੀਂ ਆਇਆ, ਨਾ ਕੋਈ ਟਰਾਈਡੈਂਟ ਦਾ, ਨਾ ਕਿਸੇ ਨੇ ਸਾਡੇ ਨਾਲ ਕੋਈ ਗੱਲ ਨਹੀਂ ਕਰੀ।
ਹੂੰ।
ਤੜਕੇ ਸਵੇਰੇ ਸਮਾਂ ਦੀ ਜਦੋਂ ਸਾਡੇ ਇੱਥੇ ਮੰਨ ਕੇ ਚੱਲ ਵੀ ਜਥੇ ਬੰਦੇ ਦੇ ਬੰਦੇ ਬੈਠੇ ਸੀਗੇ, ਫਿਰ ਫਿਰ ਉਹਨਾਂ ਨੇ ਜ਼ਬਰਦਸਤੀ ਆ ਕੇ ਆਪਦਾ ਕੰਮ ਕਰੇਨ ਚਲਾਤੀ ਸੀਗੀ। ਉਹ ਫਿਰ ਅਸੀਂ ਆਪਦੇ ਮੰਨ ਕੇ ਚੱਲੋ ਭਾਈ ਭਰਪਣ ਤੌਰ ਤੇ ਮੰਨ ਕੇ ਉਹਨਾਂ ਨੂੰ ਮਿੱਠਾ ਬੋਲ ਕੇ, ਕੋਈ ਅਸੀਂ ਕੌੜਾ ਸਕੈੜਾ ਨਹੀਂ ਬੋਲਿਆ ਹੈਗਾ ਉਹਨਾਂ ਨੂੰ, ਮਿੱਠ ਤੇ ਪਿਆਰ ਨਾਲ, ਭਾਈ ਇਹ ਆਪਦਾ ਕੰਮ ਬੰਦ ਕਰ ਲਓ ਜਿੰਨਾ ਟਾਈਮ ਸਾਡਾ ਕੋਈ ਸਮਝੌਤਾ ਨਹੀਂ ਹੁੰਦਾ, ਸਾਡੇ ਲੀਡਰ ਮਗਰੋਂ ਕੋਈ ਫੈਸਲਾ ਲੈਣਗੇ, ਕੋਈ ਨਾ ਸਮਝੌਤਾ ਹੋਊਗਾ, ਫਿਰ ਆਪਾਂ ਗਾਹਾਂ ਲੀਕਾਂਗੇ ਵੀ ਕਿਵੇਂ ਕੰਮ ਕਰਨਾ।
ਹੂੰ। ਓਕੇ, ਤੇ ਇਹ ਜਿਹੜਾ ਧਰਨਾ ਆਪਣਾ ਲੱਗਿਆ ਹੋਇਆ ਤੁਹਾਡਾ ਕ- ਤੁਹਾਡੇ ਵੱਲੋਂ ਲਾਇਆ ਗਿਆ ਇੱਥੇ, ਇਹ ਇਹਦੇ ਵਿੱਚ ਕੋਈ ਜਥੇਬੰਦੀ ਦਾ ਤਾਂ ਨਹੀਂ ਹੈਗਾ ਵੀ ਜਾਂ ਕੋਈ ਅ, ਤੁਹਾਡੀ ਸਿੱਧੂਪੁਰ ਜਥੇਬੰਦੀ ਤੋਂ ਬਿਨਾਂ
ਹਾਂਜੀ।
ਸਾਰੇ ਕਿਸਾਨਾਂ ਦੇ।
ਵੀ ਅ, ਸਾਰੀਆਂ ਜਥੇਬੰਦੀ?
ਨਾ ਨਾ ਵੀਰੇ, ਮੈਂ ਤੁਹਾਨੂੰ ਗੱਲ ਦੱਸਦਾ, ਸਾਰਿਆਂ ਦਾ ਅਸੀਂ ਜੀ ਆਇਆਂ ਕਰਦੇ ਆਂ, ਭਾਵੇਂ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ।
ਓਕੇ। ਠੀਕ ਹੈ।
ਕਿਉਂ ਜਥੇਬੰਦੀਆਂ ਅੱਡੋ ਅੱਡ ਬਹੁਤ ਨੇ ਪਿੰਡਾਂ ਦੇ ਵਿੱਚ, ਹਨਾ?
ਹੂੰ।
ਮੰਨ ਕੇ ਚੱਲੋ ਵੀ ਪਾਣੀ ਤਾਂ ਸਭ ਦੇ ਖੇਤਾਂ ਨੂੰ ਜਾਂਦਾ ਵੀਰੇ, ਭਾਵੇਂ ਉਹ ਕੋਈ ਉਗਰਾਹਾਂ ਚ ਕੋਈ ਟਿਕਾਉਂਦਾ ਜਾਂ ਸਿੱਧੂਪੁਰ ਚ, ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦਾ ਹੈਗਾ।
ਬਿਲਕੁਲ। ਠੀਕ ਹੈ।
ਬਈ ਸਾਨੂੰ ਸਾਰਿਆਂ ਨੂੰ ਇੱਥੇ ਜੀ ਆਇਆਂ, ਸਾਰੇ ਜਣੇ ਆਓ ਬਾਈ, ਆਪਾਂ ਆਪਦਾ ਜਿਹੜਾ ਆਪਣੇ ਪਾਣੀ ਤੇ ਡਾਕਾ ਵੱਜ ਰਿਹਾ ਹੈਗਾ ਵੀ ਇਹਨੂੰ ਆਪਾਂ ਰੋਕ ਰੋਕ ਸਕੀਏ, ਤਾਂ ਕਿ ਆਪਣੇ ਆਉਣ ਵਾਲੇ ਭਵਿੱਖ ਨੂੰ ਬਈ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਾਣੀ ਦੀ ਲੋੜ ਆ।
ਹੂੰ। ਠੀਕ ਹੈ। ਓਕੇ।
ਕੱਲ ਕਾਦੀਆਂ ਵਾਲੇ ਵੀ ਆਏ ਸੀ।
ਵੀ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਕੋਈ ਜਥੇਬੰਦੀ ਦਾ ਕੋਈ ਉਹ ਨਹੀਂ ਹੈਗਾ ਵੀ ਹਾਂ ਵੀ ਇੱਥੇ ਤਾਂ ਸਿਰਫ ਵੀ ਤੁਸੀਂ ਆਪਦਾ ਪਾਣੀ ਬਚਾਉਣਾ ਹੈਗਾ, ਵੀ ਹਰ ਇੱਕ ਜ- ਚਾਹੇ ਕੋਈ ਜਥੇਬੰਦੀ ਵਾਲਾ ਗਾ, ਚਾਹੇ ਕੋਈ ਬਿਨਾਂ ਜਥੇਬੰਦੀ ਵਾਲਾ, ਵੀ ਹਰ ਇੱਕ ਤੁਹਾਡੇ ਕੋਲ ਪਹੁੰਚਣਾ ਚਾਹੀਦਾ।
ਨਾ ਨਾ ਬਾਈ, ਕੋਈ ਵੀ ਜਮੀ ਨਹੀਂ ਛੱਡ, ਬਸ ਆਪਾਂ ਪਾਣੀ ਬਚਾਉਣਾ ਵੀਰੇ ਯਾਰ। ਪਾਣੀ ਦਾ ਵੀਰੇ ਦੇਖ ਹਰੇਕ ਦੇ ਖੇਤ 'ਚ ਹੀ ਪੈਂਦਾ ਨਾ, ਪਾਣੀ ਤੋਂ ਬਿਨਾਂ ਆਪਣਾ ਜਮਾ ਜੀਵਨ ਸਫਲ ਨਹੀਂ ਹੈਗਾ, ਜਿਵੇਂ ਕਹਿੰਦੇ ਨੇ ਬਸ।
ਹੂੰ ਹੂੰ। ਠੀਕ ਹੈ। ਹੋਰ ਸਵਾਲ ਬਾਬਾ ਕੋਈ?
ਵਾਧੂ ਆ ਜੀ।